ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਆ।
ਸਤਿ ਸ਼੍ਰੀ ਅਕਾਲ ਬੁਲਾਓ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਸਵੇਰ ਦਾ ਮੀਂਹ ਬਹੁਤ ਪੈ ਰਿਹਾ ਹੈ, ਮੌਸਮ ਵਧੀਆ ਠੰਡਾ ਹੋਇਆ ਹੋਇਆ।
ਸਟੈਚੂ।
ਮੰਮੀ ਹੋਣੀ ਹੁਣ ਜਾ ਰਹੇ ਨੇ, ਅਸੀਸ ਨੂੰ ਲੱਗ ਗਿਆ ਪਤਾ, ਹੁਣ ਅਸੀਸ ਮਗਰ ਮਗਰ ਫਿਰ ਰਿਹਾ। ਕਿਸੇ ਨੇ ਕਿਤੇ ਵੀ ਨਹੀਂ ਜਾਣਾ, ਕੋਈ ਨਹੀਂ ਜਾਂਦਾ ਹੈਗਾ।
ਚੀਜ਼ੀ ਲੈ ਕੇ ਆਵਾਂਗੇ ਹੋਰ ਚੀਜ਼ੀ ਲੈ ਕੇ ਆਵਾਂਗੇ। ਇੰਨੀ ਚੀਜ਼ੀ ਲੈ ਕੇ ਨੇ ਤਾਂ ਲਿਆ, ਤੂੰ ਖਾ ਲੈ, ਠੀਕ ਹੈ? ਫਿਰ ਚੀਜ਼ੀ ਲੈ ਕੇ ਆਵਾਂਗੇ ਹੋਰ, ਠੀਕ ਹੈ?
ਉਹ ਤੇ ਮੰਮਾ ਕੋਲ ਜਾਓ, ਮੰਮਾ ਕੋਲ ਜਾਓ।
ਤੁਸੀਂ ਆ ਜਾਓ, ਆ ਜਾਓ ਉਰੇ ਆ ਜਾਓ।
ਆ ਚੱਕ ਲਓ ਆਪਦੀ ਰੱਖੜੀ ਆਪਣਾ ਜੀ, ਤੈਨੂੰ ਬਾਹਰ ਹੀ ਕਰਨੀ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਇੱਧਰ ਗੋਬਿੰਦਗੜ੍ਹ ਨੂੰ,
ਪੇਕਿਆਂ ਨੂੰ ਗਏ,
ਪੇਕਿਆਂ ਨੂੰ ਜਾਵਾਂਗੇ।
ਮੇਰੇ ਨਾਨਕਿਆਂ ਨੂੰ।
ਹਾਂ, ਹਰਮਨ ਦੇ ਨਾਨਕੇ ਮੇਰੇ ਪੇਕੇ ਭਾਈ। ਹਾਂ, ਅੱਜ ਤਾਂ ਮੀਂਹ ਬਹੁਤ ਪਿਆ, ਸਾਰੇ ਬੱਦਲ ਫੇਰ ਬਹੁਤ ਆ।
ਹੂੰ।
ਹਾਂ
ਲੁਧਿਆਣੇ 'ਚ ਪਾਣੀ ਪਾਣੀ ਫਿਰਦਾ ਸ਼ੇਰਪੁਰ ਚੌਂਕ।
ਹਾਂ, ਤੂੰ ਪਾਈ ਹੋਈ ਸੀ, ਅਸੀਂ ਦੇਖਦੇ ਦੀ ਸਟਰੀਕ। ਰਜੀਤ ਕਹਿੰਦੀ ਮੰਮੀ ਉਹ ਤਾਂ ਲੁਧਿਆਣੇ ਚਲੇ ਗਏ ਵੀ ਪਾਣੀਓ ਪਾਣੀ ਪਿਆ, ਤੁਸੀਂ ਦੇਖੀ ਨਹੀਂ? ਮੈਂ ਕਿਹਾ ਨਾ, ਮੈਂ ਦੇਖੀ ਨਹੀਂ। ਮੈਂ ਕਿਹਾ ਮੈਂ ਕਿਹਾ ਵੀ ਉਰੇ ਸਮਾਨ ਨਹੀਂ ਹੋਣਾ।
ਹੁਣ ਅਸੀਂ ਆ ਗਏ ਜ਼ਮੀਲ ਦੇ ਨਾਨੀ ਬੀਬੀ ਦਾ ਗੋਡਾ ਦਿਖਾਣ, ਨਾਨਕੇ ਬੀਬੀ ਨੂੰ ਲੈ ਕੇ। ਮੰਮੀ ਯਾਰ ਬੀਬੀ ਅੰਦਰ ਚਲੇ ਗਏ। ਲਓ ਜੀ, ਹੁਣ ਨਾਲ ਤੁਹਾਨੂੰ ਹਸਪੀਟਲ ਦਿਖਾਉਂਦੇ ਆ ਤੇ ਨਾਲੇ ਦੇਖਦੇ ਆ ਮੰਮੀ ਬੀਬੀ ਉਹਨਾਂ ਨੇ ਕਿੰਨਵਾਂ ਨੰਬਰ ਲੱਗਿਆ। ਰਸ਼ ਤਾਂ ਜੇ ਹੈ ਨਹੀਂ ਵੈਸੇ, ਤੇ ਰਸ਼ ਬਹੁਤ ਹੁੰਦਾ।
ਅਸੀਂ ਲਾਉਣ ਲੱਗੇ ਹਾਂ ਬੂਟੇ। ਆਏ ਆ ਤਾਂ ਮੈਨੂੰ ਲੱਗਦਾ ਮੇਰੇ ਤੋਂ ਖਿੱਚਿਆ ਗਿਆ।
ਕੋਈ ਨਾ, ਨਾਲ ਮਿੱਟੀ ਲਾ ਕੇ ਲਾ ਦੇਣਾ ਬਸ, ਧਿਆਨ ਨਾਲ।
ਆਹ ਵਾਲੀ ਲਾ ਦੋ, ਲੈ ਫੜੋ।
ਬੜੀ ਲਾ ਦਿੰਦੇ ਆ।
ਬੜੀਆਂ ਆਹ ਜੁੜੀਆਂ ਹੋਈ ਆ। ਹਾਂ, ਬੜੀ ਲਾ ਦੋ, ਇਹ ਚੋਂ ਅੱਡ ਕਰ ਲਓ ਫਿਰ। ਆਹ ਦੋ ਇਕੱਠੀਆਂ ਹੀ ਨੇ। ਇਹ ਮੈਂ ਅਸੀਸ ਨੂੰ ਉੱਥੇ ਛੱਡ ਕੇ ਜਾਂ ਲਿਫਾਫਾ ਚੱਕਣ ਲੱਗੀ ਆ। ਐਂ ਤਾਂ ਨਹੀਂ ਉਹ ਹੋਇਆ ਹੋਣਾ, ਉਹ ਤਾਂ ਨਾਲ ਹੀ ਹੋਊਗੀ ਮਿੱਟੀ, ਤਾਂ ਹੁਣ ਪੱਟ ਕੇ ਲਾਈ ਆ ਨਾਲ।
ਹੋਰ ਇੱਕ ਕਰਨਾ।
ਹਾਂ, ਇੱਥੇ ਕਰ ਲਓ। ਐਂ ਤਾਂ ਉਹ ਡੇਕ ਵੀ ਤਾਂ ਕਿੰਨੀ ਉੱਧਰ ਨੂੰ ਆ।
ਹੂੰ।
ਮੰਮੀ ਆਉਂਦੇ ਨੇ?
ਨਾ, ਮੰਮੀ ਨਹੀਂ ਆਏ। ਮੰਮੀ ਕਹਿੰਦੇ ਮੈਂ ਹਿੰਮਤ ਨਹੀਂ ਕੀਤੀ, ਤੁਸੀਂ ਬੁਲਾ ਲਓ। ਕੀ ਗੱਲ, ਬੁਲਾ ਲਿਆ ਜੀ, ਬੁਲਾ ਕੇ ਲਗਾਉਣਾ।
ਮੰਮੀ ਅੱਛਾ, ਚੱਲ ਕੋਈ ਨਾ, ਬਸ ਫਿਰ।
ਤੂੰ ਹੈਗੀ।
ਸੀਸ ਤੂੰ ਬੈਠ ਜਾ ਪੁੱਤ ਮਿੱਟੀ 'ਚ ਹੁਣ। ਮੱਛਰ ਆ ਉਰੇ, ਦੇਖ ਕਿੰਨਾ ਕਿੰਨਾ ਹੋ ਗਿਆ ਆਹ ਕੱਖ।
ਕਿੰਨਾ ਕੁ ਡੂੰਘਾ ਪੱਟਣਾ, ਮੀਂਹ ਪਈ ਜਾਂਦੇ।
ਡੂੰਘਾ ਐ ਤਾਂ ਪੱਟਣਾ ਹੀ ਪਊਗਾ ਹੀ। ਮੈਂ ਕਿਹਾ ਕਿੰਨੇ ਆਹ ਹੋ ਗਏ, ਦੇਖੀ ਕੱਖ ਗਿੱਲੇ ਜਿਹੇ 'ਚ ਇਹਨਾਂ ਨੂੰ ਖਿੱਚ ਦਿੰਦੇ। ਆਹ ਕਿੱਡੇ ਕਿੱਡੇ ਮੱਲੇ ਨੇ।
ਖੁਰਪੀ ਲੈ ਕੇ ਆਉਂਦਾ।
ਖੁਰਪੀ ਨਾਲ ਥੋੜੀ ਨਾ, ਇਹ ਤਾਂ ਉੱਕਣੇ ਖਿੱਚ ਦੇਣੇ ਸੀ ਗਿੱਲੇ ਦੇ ਵਿੱਚ।
ਓਹੋ।
ਦੋਨੇ ਇਕੱਠੀਆਂ ਹੀ ਹੈਂ, ਦੋ ਲੱਗਦੀਆਂ ਨੇ ਤਾਂ ਮੈਨੂੰ।
ਹਾਂ।
ਅੱਛਾ ਵੀ ਦੋ ਇਕੱਠੀਆਂ ਹੀ ਇੱਕਣੇ ਠੀਕ ਨੇ। ਹੈ ਵਿੱਚ ਨੂੰ ਲੰਘਾ ਦੋ ਦੱਬ ਕੇ ਜੇ। ਸੱਬਲ ਫੜਾਵਾਂ? ਨਹੀਂ, ਸੱਬਲ ਦੇ ਦੂਏ ਪਾਸੇ ਨਾਲ ਵਿੱਚ ਨੂੰ ਠੋਕ ਦਿਓ। ਹੂੰ ਟੋਆ ਹੋ ਰਹਿ ਗਿਆ ਹਨਾ, ਲੰਘ ਗਿਆ ਵੈਸੇ। ਮਿੱਟੀ ਪੋਲੀ ਆ ਨਾ। ਇੱਥੇ ਵੀ ਜੰਮੀ ਆਈਆਂ ਜਾਮਣਾ ਹੋਰ
ਚੱਲ।
ਹੈਂ? ਉੱਥੇ ਵੀ ਜੰਮੀ ਆਈਆਂ ਜਾਮਣਾ ਹੋਰ?
ਹੂੰ ਹੂੰ।
ਕਿੱਥੇ ਕਿੱਥੇ ਜੰਮੀਆਂ ਹੋਈਆਂ ਨੇ? ਦੇਖਾਂ ਅੰਬ, ਅੰਬ ਤਾਂ ਸੋਹਣਾ ਖੜਾ ਚੱਲ ਹਨਾ। ਮੈਨੂੰ ਤਾਂ ਕਿਤੇ ਦਿਖਦੀ ਨਹੀਂ ਜਾਮ।
ਵੀਡੀਓ ਬਣਾ ਲਾ ਹੁਣ।
ਵੀਡੀਓ ਤਾਂ ਮੈਂ ਬਣਾ ਰਹੀ ਹਾਂ।
ਚਲੋ।
ਹੁਣ ਟੋਆ ਜਿਹਾ ਰਹਿ ਗਿਆ ਇਹਦਾ, ਕਰਨ ਨੂੰ ਪਾਣੀ ਕਿਵੇਂ ਪਾਉਂਗੇ?
ਉਹ ਕੱਲ ਨੂੰ ਕਰ ਲਾਂਗੇ ਚਾਨਣੇ ਚ ਹੁਣ। ਆ ਲੈ ਜਾਮਣ ਜਾਮਣ।
ਜਿੱਥੇ ਕਿੱਥੇ?
ਆ ਲੈ।
ਮੈਂ ਤਾਂ ਉੱਕਣੇ ਸਿੱਟ ਗਈ ਸੀਗੀ।
ਹਾਂ, ਆ ਲੈ।
ਬਸ ਉਹ ਉੱਕਣੇ ਸਿੱਟ ਗਈ ਸੀਗੀ। ਕਿਹੜਾ ਉਹ ਕਰੀਆਂ ਸੀਆਂ। ਆਹ ਦੇ ਕਿੱਡੀਆਂ ਕਿੱਡੀਆਂ ਹੋਈਆਂ ਵੀਆਂ ਨੇ ਹਨਾ। ਹਮ, ਚੱਲ।
ਲੈ ਹੁਣ ਅਮਰੂਦ ਦੱਸ ਕਿੱਥੇ ਲਾਉਣਾ?
ਅਮਰੂਦ ਨੂੰ ਇਹੋ ਜਿਹੀ ਜਗ੍ਹਾ ਤੇ ਲਾ ਲਓ ਜਿੱਥੇ ਡੰਗਰ ਨਾ ਪੱਟਣ ਵਿਚਾਰੇ ਨੂੰ, ਉਹਨੂੰ ਤਾਂ ਪੱਟੇ ਦਿੰਦੀਆਂ ਨੇ।
ਇੱਥੇ ਅੰਬਾ।
ਇੱਥੇ ਅੰਬ ਹੋ ਗਿਆ, ਇੱਥੇ ਜਾਮਣਾ ਖੜੀਆਂ ਨੇ।
ਜਾਮਣਾ ਤਾਂ ਚੱਲ ਉਹ ਲੱਗੀ ਹੁਣ ਇੰਨੀ ਕਿੰਨੇ ਕੁ ਰੱਖਣੀ ਆ।
ਹਾਂ, ਇੰਨੀਆਂ ਕਿੰਨੀਆਂ ਕੁ ਰੱਖਣੀਆਂ ਨੇ, ਇੰਨੀਆਂ ਤਾਂ ਰੱਖੀਆਂ ਵੀ ਨਹੀਂ ਜਾਣੀਆਂ।
ਜਾਂ ਉਰੇ ਅਮਰੂਦ ਜਾਂ ਹੋਰ ਇੱਧਰ ਨੂੰ ਉਰੇ ਨੂੰ ਲਾ ਦਿੰਦਾ, ਉਰੇ ਕੁ ਲਾ ਦਿੰਦਾ
ਹਾਂ, ਇੱਥੇ ਕਰ ਲਓ, ਥੋੜਾ ਜਿਹਾ ਇੱਧਰ ਨੂੰ ਕਰ ਲਓ ਆ ਕੰਧ ਤੋਂ।
ਹਨਾ। ਪੰਜ ਮੈਂ ਪੁੱਟਣਾ।
ਠੀਕ ਹੈ,
ਠੀਕ ਆ।
ਉਹ ਨਾ ਹੋਵੇ। ਸੀ ਸੋਟੀਆਂ ਨਾ ਪੱਟ ਪੁੱਤ।
ਹੁਣ ਤਾਂ ਡੂੰਘਾ ਬਹੁਤ ਹੋ ਗਿਆ।
ਬਹੁਤ ਆ ਡੂੰਘਾ ਤਾਂ, ਬਸ ਪਾ ਦਿਓ। ਲਓ, ਨਾਲੇ ਪਾ ਦਿਓ ਆ ਮਿੱਟੀ।
ਹੂੰ ਹੂੰ ਬੜੇ ਆ ਅਮਰੂਦ।
ਇਹ ਉਹ ਹੋ ਗਿਆ ਜਦ ਸੀਸ ਨੂੰ ਰੱਖ ਕੇ ਮੈਂ ਉਹ ਟਪਾਉਣ ਲੱਗ ਗਈ, ਉਹ ਮਿੱਟੀ ਇਹਦੇ ਨਾਲ ਲੱਗੀ ਨਹੀਂ ਐਨ ਜੜ ਜੀ ਦੇ। ਉਹ ਜਾਮਣਾ ਦੇ ਨਾਲ ਤਾਂ ਸੋਹਣੀ ਲੱਗੀ ਹੋਈ ਤੀ ਹਨਾ।
ਹੂੰ।
ਵਾਹਿਗੁਰੂ ਸੱਚੇ। ਸੀਸ ਵਿੱਚ ਨਹੀਂ ਵੜਨਾ ਪੁੱਤ, ਨਾ ਦੇਖਿਓ ਕੁੰਡ ਦੇ ਵਿੱਚ ਵੜ ਗਈ। ਦੇਖਿਓ ਆਪ ਵੀ ਆਉਂਦੀ ਆ। ਇਹ ਚ ਵੀ ਪਾਵਾਂ ਪਾਣੀ?
ਨਾ, ਇਹ ਤਾਂ ਕੋਈ ਨਹੀਂ,
ਹੁਣ ਤਾਂ ਗਿੱਲਾ ਹੀ ਆ ਮਿੱਟੀ।
ਚੱਕਰ ਹੀ ਹੋਇਆ ਤਾਂ ਬਸ ਚੱਕੀ ਜਾਊਗੀ। ਚਲੋ।
ਚਲੋ ਜੀ, ਚਲੋ ਸ਼ੀਸ਼ਾ ਆ ਜਾਓ ਪੁੱਤ।
ਜੀ। ਪੇਕਿਓਂ ਲਿਆਂਦੀਆਂ ਮਿਰਚਾਂ। ਹੋ ਗਏ ਅਸੀਂ ਲੇਟ, ਡਾਕਟਰ ਦੇ ਬਹੁਤ ਟਾਈਮ ਲੱਗ ਗਿਆ ਸਾਨੂੰ। ਹਰਜੀਤ ਨੇ ਸਾਰੇ ਕੰਮ ਕਰੇ ਇਕੱਲੀ ਨੇ, ਅਸੀਂ ਤਾਂ ਆ ਕੇ ਦੋ ਧਾਰਾਂ ਚੋਈਆਂ ਨੇ। ਹੁਣ ਪਕਾਉਣ ਲੱਗੀ ਆ ਰੋਟੀ। ਸਬਜ਼ੀ ਸਾਡੀ ਬਣੀ ਪਈ ਹੈ, ਤੋਰੀਆਂ ਦੀ ਬਣਾਈ ਆ ਸਬਜ਼ੀ। ਦੁੱਧ ਦੱਧ ਸਾਰਾ ਕੁਛ ਇਹਨੇ ਕਰਿਆ ਪਿਆ ਜੀ। ਹੁਣ
ਤੇ ਆਹ ਦੇਖ ਲਓ ਹਾਲ ਘਰ ਦੇ, ਜਿਨ੍ਹਾਂ ਦੇ ਘਰ
ਬੱਚੇ
ਬੱਚੇ ਨੇ।
ਦੇਖੀ ਪਰਸ ਲੈ ਗਈ ਚੱਕ ਕੇ ਮੇਰਾ ਖੋਲੀ।
ਚਲੋ ਆਓ,
ਲੈ ਕਰਾ ਇਕੱਠੇ, ਦੇਖਦੇ ਆਂ ਵੀ ਕਰਦੀ ਆ ਇਕੱਠੇ ਇਹ।
ਚਲੋ ਪਾਓ ਵਿੱਚ ਪਾਓ ਸਾਰੇ,
ਆ ਪਏ ਨੇ ਮੰਜੇ ਤੇ ਹਜੇ ਉਰੇ।
ਆਓ ਸਾਰੇ ਲੈ ਲਓ, ਸਾਰੇ ਲੈ ਲਓ।
ਫੋਨ ਨਾ ਸਿੱਟਦੀ ਸੀਸਾ।
ਇਹਨੂੰ ਉੱਥੇ ਰੱਖੋ ਇਹਨੂੰ, ਔਰ ਉੱਥੇ ਉੱਥੇ ਡੋਲ, ਬਾਕੀ ਡੋਲ ਉੱਥੇ ਰੱਖੋ। ਇਹ ਵਿੱਚ ਨਹੀਂ, ਉੱਥੇ ਰੱਖੋ ਕਿਆ ਇਹਨੂੰ, ਇਹ ਉੱਥੇ ਰੱਖਣਾ ਡੋਲ। ਹਾਂ, ਉੱਥੇ ਰੱਖ ਕੇ ਆਓ। ਹਾਂ, ਨੀ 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 ਕਰਾ ਕੇ ਬਸ ਉੱਥੇ ਰੱਖਾ, ਸੌ ਲਾ ਦੋ।
ਨਾ ਕਦੇ ਨੀ ਧਰਦੀ, ਲੈ ਕੇ ਆਊ ਇੱਧਰ। ਹੈ ਇੰਨੀ ਨਹੀਂ ਕਰਾਉਣੀ ਆ? ਲੈ ਫੋਨ ਦੇ ਦਿਓ ਫਿਰ ਮੇਰਾ, ਤੁਸੀਂ ਇੰਨੀ ਨਹੀਂ ਕਰਾ ਲਓ। ਦੇਖ ਲੈ, ਦੇ ਲੈ। ਸੀਸ ਆਪਣੀ ਡਾਲ ਨੂੰ ਨਿੰਨੀ ਕਰਾਉਣ ਲੱਗਿਆ ਹੋਇਆ ਭਾਈ। ਸੌਂ ਗਈ ਹੈ? ਸੌਂ ਗਈ?
ਅੱਜ ਤਾਂ ਉਧਰੋਂ ਬਾਪੂ ਜੀ ਨੇ ਉਪਰੋਂ ਪਾਣੀ ਪੂਣੀ ਵੀ ਨੀ ਲਾਇਆ।
ਹੈਂ? ਉਧਰੋਂ ਤਾਂ ਉਹ ਕਾਗਜ਼ ਚੱਕਤਾ ਉੱਪਰੋਂ। ਹਾਂ, ਉਹ ਪਰਲੇ ਕੋਠੇ ਤੋਂ, ਚਬਾਰੇ ਵਾਲੇ ਫਰਸ਼ ਤੋਂ। ਉਹਦੇ ਤੇ ਹੀ ਪਾਣੀ ਖੜਾ ਰਹਿੰਦਾ ਤੀ, ਉਹੀ ਚੋਈ ਜਾਂਦਾ ਤੀ।
ਡੋਲ ਉੱਥੇ ਰੱਖੋ। ਆ ਵੀ ਉਰੇ ਰੱਖੋ।
ਉਹਦੇ ਤੋਂ ਹੀ ਕੱਢਦੇ ਤੀ ਪਾਣੀ ਤਾਂ।
ਬਾਕੀ ਸਾਰੇ ਟੋਏ ਫੜਾਓਗੇ।
ਅੰਦਰ ਚੋਂਦਾ ਜਿਹਾ ਤਾਂ ਲੱਗਦਾ ਸੀਗਾ, ਪਰ ਐ ਨਹੀਂ ਪਤਾ ਹੈਗਾ ਵੀ।
ਹਟਿਆ ਹੀ ਨਹੀਂ ਪਰਸੋਂ ਦਾ ਉਹ ਗੱਬੇ ਥਮਲੇ ਜੇ ਕੋਲ।
ਕਿੱਥੇ ਕਿੱਥੇ ਸਾਫ਼
ਸਾਡੇ ਵੀ ਤੂੜੀ ਵਾਲੇ ਚ ਚੋ ਗਿਆ ਥੋੜਾ ਜਿਹਾ, ਨਹੀਂ ਮੀਂਹ ਬੋਲਦਾ ਤਾਂ।
ਉਹ ਉਹ ਟਰੈਕਟਰ ਵੀ ਲੈ ਕੇ ਆਓ। ਉਹ ਜੋ ਮੰਜੇ ਨੀਚੇ ਪਏ ਟਰੈਕਟਰ ਵੀ ਲੈ ਕੇ ਆਓ। ਹਾਂ, ਚਲੋ ਆ ਲਿਆ ਦੋ।
ਸਿਰ ਤੇ ਐਂ ਰੱਖ, ਇੱਧਰ ਨੂੰ ਚੱਲ।
ਹਮ, ਕਿੱਧਰ ਨੂੰ ਲਈ ਆਉਣਾ? ਲਾ ਲਈ ਹੁਣ ਸਿਰ ਤੋਂ ਟੋਕਰੀ, ਭਰ ਲਿਆ ਖੇਡਾਂ ਦੀ ਆਪਦੀ। ਰੋਟੀ 'ਚ ਨਾ ਪਾ ਦੀ ਹਰਜੀਤ ਦੇ।
ਲਓ ਜੀ, ਡਾਕਟਰ ਸਾਹਿਬ ਹਜੇ ਆਏ ਨਹੀਂ ਗੇ। ਸਾਨੂੰ ਵੇਟ ਕਰਨੀ ਪੈ ਰਹੀ ਹੈ ਬਹੁਤ ਜ਼ਿਆਦਾ। ਸਾਢੇ ਚਾਰ ਕਹਿ ਰਹੇ ਨੇ ਆਉਣਗੇ, ਅਸੀਂ ਆਏ ਹਾਂ ਤਿੰਨ ਵਜੇ ਦੇ। ਦੇਖੋ, ਬਾਸਕਟ ਟੋਏ ਲਿਆਉਂਦਾ, ਮੰਮੀ ਕੋਲ ਢੇਰੀ ਲਾਈ ਜਾਂਦਾ। ਕੱਢ ਲਏ ਕਦੇ ਪਾ ਲਿਆ, ਆਹੀ ਕੰਮ ਆ। ਤੇ ਅੱਜ ਦੀ ਵੀਡੀਓ ਤੋਂ ਕਰਦੇ ਆ ਉਰੀ ਐਂਡ।
ਅਸੀਸ, ਪੁੱਤ, ਸਾਰੇ ਹੁਣ ਉਰੋਂ ਚੱਕ ਕੇ ਉੱਥੇ ਪਾ ਕੇ ਆ ਵਿੱਚ ਡਰਾਅ ਦੇ।
ਤੇ ਚਲੋ ਜੀ, ਸਾਡੀ ਵੀਡੀਓ ਚੰਗੀ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਇੱਥੇ ਤਾਂ ਰੱਖੀ ਜਾਣਾ ਤੂੰ।
ਅੱਜ ਸਾਡੇ ਕੋਲ ਆਏ ਹੋਏ ਨੇ ਨਾਨੀ ਬੀਬੀ ਤੇ ਲਓ ਅਸੀਂ ਔਰ ਦਾਦੀ ਖੇਡ ਰਹੇ ਨੇ।